ਵੇਖੋ ਮੈਂ ਨਾ ਸਾਰੇ ਗੁਰੂ ਦੇ ਸਿੱਖਾਂ ਨੂੰ ਗੁਰੂ ਨਾਨਕ ਨਾਮ ਲੇਵਾ ਨੂੰ ਸੰਗਤ ਨੂੰ ਦੋਵੇਂ ਹੱਥ ਜੋੜ ਕੇ ਇੱਕ ਬੇਨਤੀ ਕਰਨਾ ਚਾਹਨਾ ਭਾਈ ਅਸੀਂ ਸਾਰੇ ਨਾ ਜੀ ਭੁੱਲਨਹਾਰ ਜੀਵ ਅਸੀਂ ਕੋਈ ਪਰਫੈਕਟ ਨਹੀਂ ਆ ਜੀ ਅਸੀਂ ਬਿਲਕੁਲ ਸਹੀ ਨਹੀਂ ਆ ਸਾਡੇ ਤੋਂ ਇੱਕ ਗਲਤੀ ਨਹੀਂ ਅਨੇਕਾਂ ਗਲਤੀ ਇਸ ਜੀਵਨ ਚ ਵਿਚਰਦਿਆ ਉਹਨੀਆਂ ਵੀ ਨੇ ਗਾ ਵੀ ਹੋ ਸਕਦੀ ਐ ਥਿਸ ਹੈਸ ਰੀਲੀ ਇਟਸ ਬੀਨ ਵੈਰੀ ਹੈਵੀ ਔਨ ਮਾਈਂਡ ਔਰ ਮੈਂ ਜਦ ਵੇਖਦਾ ਤੇ ਮੇਰੀ ਰੂਹ ਵੀ ਕੰਬਦੀ ਆ ਮਗਰ ਮੈਂ ਵੇਖ ਵੇਖ ਕੇ ਅਖੀਰ ਤੇ ਅੱਜ ਜਦ ਮੈਂ ਫਤੇਗੜ ਸਾਹਿਬ ਮੱਥਾ ਟੇਕਿਆ ਨਾ ਜੀ ਉੱਥੋਂ ਮੈਂ ਮੱਥਾ ਟੇਕਣ ਤੋਂ ਬਾਅਦ ਇਹਨੂੰ ਫੋਨ ਕੀਤਾ ਉਹ ਮੈਂ ਕਿਹਾ ਯਾਰ ਭੁਲੇਖੇ ਚ ਸੀ ਅੱਜ ਭੁਲੇਖੇ ਦੂਰ ਹੋ ਗਏ ਉਹ ਵੀਡੀਓ ਵਿਖਾਈਆਂ ਜੀ ਇਹ ਸਾਰੇ ਮੈਨੂੰ ਰੋਕਦੇ ਰਹੇ ਕਿ ਆਪਾਂ ਵੀਡੀਓ ਨਹੀਂ ਵਿਖਾਉਣੇ 올 ਰਾਈਟ ਐਂਡ ਆਈ ਮੈਥਮ ਆਈ ਮੇਬੀ ਮਾਈ ਮੇਰੇ ਘਰ 'ਚ ਕਿਉਂਕਿ ਮੈਨੂੰ ਪਤਾ ਮੇਰੇ ਬੱਚਿਆਂ ਨੇ ਵੇਖ ਹੀ ਲੈਣੀ ਆ ਕੋਈ ਵੀਡੀਓ ਅੱਜ ਤੱਕ ਤਾਂ ਉਹਨਾਂ ਤੋਂ ਲੁਕੀ-ਛਿਪੀ ਨਹੀਂ ਰਹੀ ਮੈਨੂੰ ਬੰਨ ਚੁਪਲੇਖਾ ਕੋਈ ਨਹੀਂ ਜੀ ਇਹ ਕਿਥੋਂ ਉੱਤੋਂ ਨਹੀਂ ਮੇਰੇ ਨਿਆਣੇ ਨਾਲ ਉੱਤੋਂ ਨਹੀਂ ਡਿੱਗ ਪਏ ਕਿਥੇ ਗੁਰੂ ਘਰ 'ਚ ਅਰਦਾਸਾਂ ਬੇਨਤੀਆਂ ਰਜੋਈਆਂ ਕਰਕੇ ਅਸੀਂ ਇਹ ਨਿਆਣੇ ਲਏ ਔਰ ਮਾਲਕ ਨੇ ਸਾਡੇ ਤੇ ਤਰਸ ਕੀਤੀ ਇਨਾਂ ਦੇ ਸੁਆਸ ਨਾ ਜੀ ਮੇਰੇ ਹੱਥ 'ਚ ਨਹੀਂ ਆ। ਇਹ ਪਤਾ ਨਹੀਂ ਕਿੰਨਾ ਸਮਾਂ ਜੀਣਾ ਨਹੀਂ ਜੀਣਾ ਮੈਨੂੰ ਨਹੀਂ ਪਤਾ ਜੀ। ਲੱਭ ਇਹਨਾਂ ਨੂੰ ਲੰਮੀਆਂ ਹਉਰਾ ਬਖਸ਼ੇ। ਮਗਰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਉਹਨੂੰ ਬੁਝਦਲ ਲੋਕਾਂ ਨੂੰ ਕਿ ਭਾਵੇਂ ਬਾਮ ਨਾਲ ਲੜਾ ਲਿਓ। ਭਾਵੇਂ ਸਾਹਮਣੇ ਗੋਲੀ ਮਾਰਿਓ ਇੱਕ 10 ਸਾਲ ਦਾ ਤੇ ਇੱਕ 13 ਸਾਲ ਦਾ। ਔਰ ਹੈ ਗੁਰੂ ਦਾ ਸਿੱਖ। ਮੈਨੂੰ ਮਾਣ ਹੈ ਕਿ ਇਹ ਗੁਰੂ ਦੀ ਦਸਤਾਰ ਬਣਦੇ। ਮਗਰ ਜੇ ਤੁਸੀਂ ਸਮਝੋ ਨਾ ਕਿ ਮੇਰੇ ਵਰਗੇ ਨੂੰ ਆ ਗੱਲਾਂ ਕਹਿ ਕੇ ਕਿਥੇ ਤੁਸੀਂ ਕਮਜ਼ੋਰ ਕਰ ਲੋਗੇ ਜਾਂ ਚੁੱਪ ਕਰਾ ਲੋਗੇ ਇਹ ਉਸ ਮਾਲਕ ਨੇ ਦਿੱਤੇ ਜਿੰਨੇ ਦਿਨ ਰਹਿਣਗੇ ਰਹਿਣਗੇ ਜਿੰਨੇ ਦਿਨ ਜਿੱਦ ਦਿਨ ਉਸ ਮਾਲਕ ਨੂੰ ਸੱਦਲੇ ਚਲੇ ਜਾਣਗੇ ਮਗਰ ਮੈਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਮੇਰਾ ਪੁੱਤ ਸ਼ੇਰ ਪੁੱਤ ਵਾਂਗੂ ਜੀ ਕੇ ਗਿਆ ਸੀਗਾ ਅਸੀਂ ਨਾ ਡਰਨ ਵਾਲੇ ਆ ਨਾ ਪਿੱਛੇ ਹਟਣ ਵਾਲੇ ਆ ਹਾਊ ਕਡ ਥਿਸ ਬੀ ਅਲਾਉਡ ਇਨ ਕੋਰਟ ਪ੍ਰਾਇਮਿਸਿਸ ਆ ਚਲਾਈਂ ਇੱਕ ਮਿੰਟ ਮੇਡੀਕੀਨ ਆ ਰਮ ਜਤਿਆ ਲੱਤ ਨੂੰ ਲੱਤ ਦਵਾ ਲੈ ਨੂੰ ਮੈਂ ਨਹੀਂ ਆ ਕੇ ਦਵਾ ਪੁਛਾ ਦੇ ਤੈਨੂੰ ਕਰ ਦੇਈਏ ਮਾਰੋ ਗਏ ਜੇ ਇਹ ਨਹੀਂ ਦੋਸਤ ਮੈਂ ਆਇਆ ਨਗਰਾਂ ਸੇ ਚੌੜੇ ਨੂੰ सत च वंडेडी करा मेन त हेॾे करायो मटे ਕਹਿੰਦੀ ਕਿ ਇਹ ਮਜੀਠੇ ਜ਼ਿਕਰ ਕਰਦੀ ਉਹ ਦਿਨ ਮਜੀਠੇ ਜਿਹੜਾ ਤਮਾਕਾ ਹੋਇਆ ਔਰ ਫੇਰ ਕਹਿ ਰਹੀ ਹੈ ਨਹੀਂ ਮਜੀਠੇ ਤਮਾਕਾ ਨਹੀਂ ਇਹਦੇ ਘਰ ਚ ਤਮਾਕਾ ਕਰੋ ਫੇਰ ਕਹਿੰਦੀ ਮੈਂ ਇਹਦੇ ਦੋ ਮੁੰਡੇ ਵੇਖਿਆ ਵੇਖੋ ਇਹਨਾਂ ਦੀ ਨਜ਼ਰ ਕਿੱਡੀ ਧਿਆਨ ਨਾਲ ਮੇਰੇ ਨਿਆਣੇ ਮਤਲਬ ਇੱਕ 10 ਸਾਲ ਦਾ ਔਰ ਇੱਕ 13 ਸਾਲ ਦਾ ਹੂ ਡੋਨਟ ਈਵਨ ਨੋ ਉਹ ਪੜ ਰਹੇ ਆ ਇਹ ਗੁਰੂ ਦਾ ਸਿੱਖ ਆ ਔਰ ਉਹ ਜਿਹੜੇ ਮੈਨੂੰ ਮੈਸੇਜ ਭੇਜਣਾ ਚਾਹ ਰਹੇ ਨਾ ਇਹ ਗਲਤ ਮੈਸੇਜ ਆ ਪਿਆਰ ਨਾਲ ਤਾਂ ਮੈਨੂੰ ਭਾਵੇਂ ਲੰਮੇ ਪਾ ਲਿਓ ਜੋ ਕਹੋਗੇ ਕਰੂੰਗਾ ਮਗਰ ਜੇ ਕਿਥੇ ਸਿੱਧੇ ਸਿੱਧੇ ਜੇ ਤੁਸੀਂ ਕਹਿਣਾ ਹਣਾ ਕਿ ਅਸੀਂ ਇਸ ਤਰ੍ਹਾਂ ਤੈਨੂੰ ਡਰਾ ਕੇ ਪੰਜਾਬ ਦੇ ਮਾਹੌਲ ਲਈ ਤੂੰ ਚੁੱਪ ਕਰ ਜਾ ਤੂੰ ਇਸ ਏਜੰਡੇ ਤੇ ਮਗਰ ਲੱਗ ਜਾ ਜਿਹੜਾ ਨਰੈਣ ਸਿੰਘ ਚੌੜੇ ਵਰਗਾ ਆਈਐਸਆਈ ਦਾ ਏਜੰਡਾ ਹੈ ਇਹ ਨਹੀਂ ਹੋਣਾ ਮਜੀਠੀਆ ਮਰ ਜੂ ਮੌਜ ਨਾਲ ਜਾਊ ਮਗਰ ਇਸ ਏਜੰਡੇ ਤੇ ਕੰਪਰਮਾਈਜ਼ ਨਹੀਂ